ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜਿਵੇਂ ਕਿ ਜਨਵਰੀ 2025, ਅੱਜ ਆਪਣੇ 3 ਜਨਵਰੀ ਹੈ ਜੀ। ਕੁਦਰਤੀ ਖੇਤੀ ਵਿੱਚ ਜਿਵੇਂ ਹੁਣ ਠੰਡ ਦਾ ਪੂਰਾ ਮਾਹੌਲ ਹੈ ਤੇ ਆਪਾਂ ਆਪਣੇ ਨਾ ਕੇਲਿਆਂ ਨੂੰ ਸਿੱਧੇ ਕਰ ਰਹੇ ਹਾਂ, ਉਹਨਾਂ ਨੂੰ ਗੰਡਾਸੇ ਨਾਲ ਵੱਢ ਦਿੰਦੇ ਹਾਂ ਤੇ ਤਾਂ ਕਿ ਗਰਮੀ ਦੇ ਵਿੱਚ ਉਹਨਾਂ ਦੀ ਗਿਣਤੀ ਬਹੁਤੀ ਜ਼ਿਆਦਾ ਨਾ ਵਧੇ, ਕਿਉਂਕਿ ਇਸ ਟਾਈਮ ਕੇਲਿਆਂ ਦੀ ਫਸਲ ਰੁਕੀ ਹੁੰਦੀ ਆ। ਪਰ ਜਦੋਂ ਕੁਦਰਤ ਦੇ ਵਿੱਚ ਉਹਨੂੰ ਸਮਝਦੇ ਹਾਂ ਤਾਂ ਬੜੀਆਂ ਬਰੀਕੀਆਂ ਹੁੰਦੀਆਂ ਨੇ, ਜਿਹੜੀ ਚੀਜ਼ ਦੇਖ ਕੇ ਲੱਗਦਾ ਵੀ ਕੁਛ ਵੱਖਰਾ। ਸੋ ਜਿਵੇਂ ਹੁਣ ਆਪਾਂ ਅੱਗੇ ਚੱਲ ਕੇ ਦੇਖਦੇ ਹਾਂ, ਜਿਵੇਂ ਆਹ ਆਪਣੇ ਵੱਢ ਵੱਢ ਸਿੱਟੇ ਹੋਏ ਨੇ ਪੀਸ, ਆਹ ਵੱਢਦੇ ਹਾਂ। ਹੁਣ ਹਫ਼ਤਾ ਕੁ ਪਹਿਲਾਂ ਮੈਂ ਉਰੇ ਵੱਢੇ ਸੀਗੇ ਬੂਟੇ, ਜਿਵੇਂ ਆਹ ਬੂਟਾ ਕੇਲੇ ਦਾ ਪੀਸ ਵੱਢਿਆ ਪਿਆ। ਹੁਣ ਉਰੇ ਜੋ ਮੇਨ ਗੱਲ ਆ, ਤੁਸੀਂ ਆਹ ਬੈਕ ਸਾਈਡ ਹੇਠਲਾ ਪਾਸਾ ਦੇਖੋ, ਮਤਲਬ ਇਹ ਥੱਲੇ ਨੂੰ ਵੀ ਥੋੜ੍ਹਾ ਜਿਹਾ ਵਧਿਆ ਤੇ ਹੇਠਾਂ ਨੂੰ ਆਹ ਪੀਸ ਜਿਹਾ ਬਾਹਰ ਆ ਗਿਆ। ਬਾਕੀ ਕੇਲੇ ਦੇ ਵਿੱਚ ਜੋ ਤਣੇ 'ਚ ਜਾਨ ਆ, ਕੁਦਰਤ ਦੇਖੋ ਨਾ ਤਾਂ ਧਰਤੀ ਨਾਲ ਜੁੜਿਆ ਹੋਇਆ, ਫਿਰ ਵੀ ਇਹਨੇ ਦੋਹਾਂ ਪਾਸਿਓਂ ਵੱਢੇ ਜਾਣ ਤੋਂ, ਕੱਟੇ ਜਾਣ ਤੋਂ ਬਾਅਦ ਵੀ ਇਹਨੇ ਆਪਣੇ ਆਪ ਨੂੰ ਆਹ ਦੇਖੋ ਉੱਪਰ ਨੂੰ ਵਧਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਉੱਪਰ ਨੂੰ ਵੀ ਵਧਿਆ ਨਾ। ਹੁਣ ਇਹਦਾ ਮਤਲਬ ਇਹ ਮੌਸਮ ਦਾ ਹਿਸਾਬ ਲਾ ਲਓ ਜਾਂ ਮਤਲਬ ਕੁਦਰਤ ਦਾ ਲਾ ਲਓ ਵੀ ਇਹ ਕਿਉਂ ਉੱਪਰ ਨੂੰ ਵਧਿਆ, ਇਹਦੇ ਵਿੱਚ ਜਾਨ ਸੀਗੀ ਤਾਂ ਵਧਿਆ। ਇਹਦਾ ਮਤਲਬ ਵੀ ਜਿਹੜਾ ਆਪਾਂ ਨੂੰ ਇਹ ਗੱਲ ਲੱਗਦੀ ਸੀਗੀ ਪੌਦਿਆਂ ਨੂੰ ਬਈ ਜੜ੍ਹਾਂ ਤੇ ਪੱਤਿਆਂ ਤੋਂ ਖੁਰਾਕ ਲੈਂਦਾ, ਪੌਦੇ ਦੇ ਆਪਣੇ ਸਰੀਰ ਦੇ ਵਿੱਚ ਵੀ ਬੜਾ ਕੁਝ ਰੋਕਿਆ ਹੁੰਦਾ। ਇਸ ਲਈ ਜਦੋਂ ਕੁਦਰਤੀ ਖੇਤੀ ਵਿੱਚ ਆਪਣੀ ਮਿੱਟੀ ਸੁੱਕੀ ਹੁੰਦੀ ਆ, ਆਪਾਂ ਉਸ ਸਮੇਂ ਪਾਣੀ ਨਹੀਂ ਲਾਇਆ ਹੁੰਦਾ ਜਾਂ ਕਈ ਤੱਤਾਂ ਦੀ ਘਾਟ ਹੁੰਦੀ ਆ, ਫਿਰ ਵੀ ਪੌਦਾ, ਕਿਉਂਕਿ ਕਈ ਵਾਰੀ ਮੈਂ ਦੇਖਦਾ ਵੀ ਮਿੱਟੀ ਬਿਲਕੁਲ ਸੁੱਕੀ ਪਈ ਹੈ ਵੀ ਪੌਦਾ ਜਿਉਂਦਾ ਕਾਹਦੇ ਆਸਰੇ ਆ। ਸੋ ਹੁਣ ਇਹ ਜਿੱਕਣ ਕੇਲੇ ਦਾ ਆਪਾਂ ਤਣਾ ਡਿੱਗਿਆ ਪਿਆ, ਉਹਦੇ ਵਿੱਚ ਜਾਨ ਹਾਲੇ ਵੀ ਹੈਗੀ, ਆਪਣੇ ਆਪ ਨੂੰ ਵਧਾ ਰਿਹਾ, ਜਦੋਂ ਕਿ ਉਹਦੇ ਕੋਲ ਕੁਝ ਵੀ ਨਹੀਂ, ਨਾ ਪੱਤੇ ਨੇ ਨਾ ਜੜ ਹੈ, ਤੇ ਉਹ ਵਿਚਾਰਲਾ ਪੀਸ ਵੀ ਆਪਣੇ ਆਪ ਨੂੰ ਵਧਾਉਣ ਦੀ ਕੋਸ਼ਿਸ਼ ਕਰਦਾ। ਸੋ ਇਸੇ ਤਰ੍ਹਾਂ ਕੁਦਰਤੀ ਖੇਤੀ ਵਿੱਚ ਜਿਹੜੇ ਪੌਦੇ ਨੇ, ਜਦੋਂ ਦੇਸੀ ਕਿਸਮ ਦੇ ਉਹ ਜੰਗਲ ਸਿਸਟਮ ਦੇ ਪੌਦੇ ਨੇ, ਤਾਂ ਉਹਨਾਂ ਦੇ ਜਿਉਣ ਦੀ ਤਾਕਤ ਜ਼ਿਆਦਾ ਹੁੰਦੀ ਆ। ਮਤਲਬ ਉਹ ਸੁੱਕੀ ਧਰਤੀ ਵਿੱਚ ਵੀ ਆਪਣੇ ਆਪ ਨੂੰ ਵਧਾ ਸਕਦੇ ਨੇ ਤੇ ਅੱਗੇ ਫੈਲਦੇ ਨੇ। ਹੁਣ ਜੇ ਇਹਦੇ ਵਿੱਚ ਜਾਨ ਸੀਗੀ, ਇਹਨੇ ਪਾਣੀ ਸਟੋਰ ਕੀਤਾ ਸੀ, ਉਹ ਕੇਲਾ ਸਭ ਤੋਂ ਵੱਧ ਪਾਣੀ ਸਟੋਰ ਕਰ ਲੈਂਦਾ, ਜੋ ਕੁਦਰਤ ਨੇ ਕੇਲੇ ਦਾ ਸਿਸਟਮ ਬਣਾਇਆ।
ਉਹ ਇੱਕ ਪਾਣੀ ਨਾਲ ਭਰਿਆ ਹੋਇਆ ਮਤਲਬ ਪੌਦਾ ਹੁੰਦਾ ਤੇ ਦੂਜੇ ਪੌਦਿਆਂ ਨੂੰ ਕਿਸੇ ਸਮੇਂ ਪਾਲ ਲੈਂਦਾ ਸੀ। ਸੋ ਇਸ ਤਰ੍ਹਾਂ ਇਹ ਚੱਲਦਾ। ਪਰ ਹੁਣ ਇਹ ਗੱਲ ਦੇਖ ਕੇ ਬੜੀ ਹੈਰਾਨੀ ਦੀ ਵੀ ਇਹਦੇ ਵਿੱਚ ਆਪਣੀ ਜਾਨ ਇੰਨੀ ਵੀ ਥੋੜ੍ਹਾ ਬਹੁਤਾ ਵਾਧਾ ਕਰ ਸਕਦਾ। ਸੋ ਇਹ ਪੌਦੇ ਨੇ ਜਿਹੜੇ ਵਾਤਾਵਰਨ ਤੋਂ ਲੈ ਕੇ ਆਪਣਾ ਗੁਜ਼ਾਰਾ ਕਰਦੇ ਨੇ। ਜਿੱਕਣ ਹੁਣ ਤਰੇਲ ਪੈਂਦੀ ਹੈ, ਧੁੰਦ ਪੈਂਦੀ ਹੈ, ਤੇ ਪੱਤਿਆਂ ਦਾ ਡਿਜ਼ਾਈਨ ਇਸ ਤਰ੍ਹਾਂ ਵੀ ਉਹ ਜਿੰਨਾ ਵੀ ਪਾਣੀ ਆ ਸੋਖ ਕੇ ਆਪਣੀਆਂ ਜੜ੍ਹਾਂ ਵੱਲ ਲਿਆਉਂਦੇ ਨੇ। ਜਦੋਂ ਮੈਨੂੰ ਪਤਾ ਨਹੀਂ ਸੀ ਤਾਂ ਸਾਝਰੇ ਆਉਣਾ ਤਾਂ ਇਸ ਤਰ੍ਹਾਂ ਲੱਗਣਾ ਵੀ ਕੇਲੇ ਦੇ ਜੜ੍ਹਾਂ 'ਚ ਕਿਸੇ ਨੇ ਪਾਣੀ ਡੋਲ੍ਹਿਆ ਹੋਇਆ, ਕਿਉਂਕਿ ਸੁੱਕੀ ਧਰਤੀ ਨਹੀਂ ਆਪਾਂ ਪਾਣੀ ਲਾਉਂਦੇ ਨਹੀਂ। ਫਿਰ ਦੇਖਿਆ ਸਾਰਿਆਂ ਥੱਲੇ ਡੁੱਲਿਆ ਹੋਇਆ ਤੇ ਇਹਦਾ ਡਿਜ਼ਾਈਨ ਇੰਨਾ ਸ਼ਾਨਦਾਰ ਆ ਵੀ ਤਾਂ ਹੀ ਬਜ਼ੁਰਗ ਦੀਆਂ ਜੜ੍ਹਾਂ 'ਚ ਅੰਬ ਲਾਉਂਦੇ ਸਨ। ਹੁਣ ਬਹੁਤ ਸਾਰੇ ਅੰਬਾਂ ਦੇ ਬੂਟੇ ਆਪਣੇ ਤਿਆਰ ਕਰਕੇ ਦੇਖ ਲਏ, ਕੇਲੇ ਨੇ ਪਾਲੇ। ਸੋ ਇਹ ਹਵਾ 'ਚ ਪਾਣੀ ਲੈ ਕੇ ਧਰਤੀ 'ਚ ਪਹੁੰਚਦਾ ਕਰਦੇ ਨੇ ਤੇ ਇੱਕ ਘੱਟ ਪਾਣੀ ਵਾਲੀ ਫਸਲ ਆ ਤੇ ਵੱਧ ਪਾਣੀ ਚਾਹੀਦਾ ਇਹਨੂੰ, ਤੇ ਹਵਾ 'ਚੋਂ, ਤਰੇਲ 'ਚੋਂ, ਬਾਰਿਸ਼ 'ਚੋਂ ਲੈ ਕੇ ਇਹ ਪੂਰਾ ਕਰ ਲੈਂਦੀ ਆ। ਸੋ ਇਹ ਇਸ ਗੱਲ ਤੋਂ ਇਹ ਵੀ ਸਾਬਤ ਹੁੰਦਾ ਵੀ ਇਹਦੇ ਵਿੱਚ ਆਪਣੇ ਅੰਦਰ ਇੰਨਾ ਪਾਣੀ ਆ ਵੀ ਆਪਣੇ ਬਿਨਾਂ ਪਾਣੀ ਤੋਂ ਕਿੰਨਾ ਚਿਰ ਜਿਉਂਦਾ ਰਹਿ ਸਕਦਾ। ਹੁਣ ਜਿਵੇਂ ਠੰਡ ਪੈਂਦੀ ਆ, ਇਸ ਇਹਨੇ ਇੱਕ ਨੇ ਗਿੱਲਾ ਪਿਆ ਰਹਿਣਾ ਜਿਹੜਾ ਆਪਾਂ ਪੀਸ ਵੱਢਿਆ ਦਿਖਾਇਆ, ਤੇ 15-20 ਦਿਨ ਮਹੀਨੇ ਬਾਅਦ ਵੀ ਇਹਨੇ ਹਰਾ ਹੀ ਹੋਣਾ, ਤਾਜ਼ਾ ਹੀ ਹੋਣਾ। ਸੋ ਇਸ ਤਰ੍ਹਾਂ ਆਪਾਂ ਨੂੰ ਆਪਣੀ ਮਿੱਟੀ ਨੂੰ ਵਧੀਆ ਬਣਾਉਣਾ ਚਾਹੀਦਾ, ਆਪਣੇ ਪੌਦਿਆਂ ਨੂੰ ਵਧੀਆ ਬਣਾਈਏ ਜਿਹੜੇ ਦੇਸੀ ਹੋਣ, ਜਿਹੜੇ ਸੋਕਾ ਝੱਲਣ, ਬਿਮਾਰੀਆਂ ਨਾਲ ਲੜਨ। ਤੇ ਹੁਣ ਜਿਹੜਾ ਇਹ ਕੇਲਾ ਇਹ ਬਿਲਕੁਲ ਹੀ ਘੱਟ ਪਾਣੀ ਨਾਲ ਹੋ ਜਾਂਦਾ ਤੇ ਆਉਣ ਵਾਲੇ ਸਮੇਂ 'ਚ ਇਹਦੇ ਵਿੱਚ ਮੰਗ ਜ਼ਿਆਦਾ ਹੋਊ, ਕਿਉਂਕਿ ਪ੍ਰਵਾਸੀ ਲੋਕ ਇਹਨੂੰ ਜ਼ਿਆਦਾ ਖਾਂਦੇ ਨੇ, ਪੰਜਾਬੀ ਤਾਂ ਚਲੋ ਘੱਟ ਖਾਂਦੇ ਨੇ ਸਬਜ਼ੀ ਵਾਲਾ ਕੇਲਾ, ਪਰ ਜਾਣੀ ਇੱਕ ਘੱਟ ਖਰਚੇ ਵਾਲੀ ਫਸਲ ਆ ਜਿਹੜੀ ਵਾਤਾਵਰਨ 'ਚੋਂ ਇੰਨੀ ਤਾਕਤ ਲੈ ਸਕਦੀ ਹੈ ਤੇ ਇੰਨੇ ਲੰਬੇ ਸਮੇਂ ਤੱਕ ਜਿਉਂਦੀ ਰਹਿ ਸਕਦੀ ਹੈ, ਸੋਕਾ ਝੱਲ ਸਕਦੀ ਹੈ। ਸੋ ਇਹਦੇ ਵਿੱਚ ਬਹੁਤ ਸਾਰੇ ਖੁਰਾਕੀ ਤੱਤ ਵੀ ਨੇ, ਪਰ ਜਿਹੜੀ ਕਮਾਲ ਦੀ ਗੱਲ ਆ ਵੀ ਇਹ ਇਸ ਸਮੇਂ ਛੋਟੇ ਚਿੜੀਆਂ ਦਾ, ਜੀਵਾਂ ਦਾ ਵੀ ਇੱਕ ਘਰ ਬਣਿਆ ਹੁੰਦਾ। ਜਿਵੇਂ ਇਹਨਾਂ ਦੇ ਪੱਤੇ ਵਿੱਚ ਸੰਘਣੇ ਹੁੰਦੇ ਨੇ ਤੇ ਤਰੇਲ ਪੈਂਦੀ ਆ, ਮੀਂਹ ਪੈਂਦਾ ਤਾਂ ਉਹ ਬਹੁਤ ਸਾਰੇ ਜੀਵ ਚਿੜੀਆਂ ਇਹਨਾਂ ਦੇ ਵਿੱਚ ਵੀ ਰਹਿੰਦੀਆਂ ਨੇ ਤੇ ਆਪਣੇ ਆਪ ਨੂੰ ਸੁਰੱਖਿਅਤ ਰੱਖਦੀਆਂ ਨੇ ਤੇ ਇੱਕ ਤਰ੍ਹਾਂ ਨਾਲ ਕੁਦਰਤ ਨੂੰ ਸਾਂਭਣ ਦੇ ਵੱਖਰੇ ਆਨੰਦ ਨੇ। ਤੇ ਖਾਸ ਗੱਲ ਆ ਵੀ ਇਹਨਾਂ ਨੇ ਜਦ ਦਸੰਬਰ, ਜਨਵਰੀ, ਫਰਵਰੀ ਦਾ ਉਤਪਾਦਨ ਘੱਟ ਰਹਿਣਾ, ਫਿਰ ਆਪਾਂ ਨੂੰ ਇਹਨਾਂ ਨੇ ਸਾਰਾ ਸਾਲ ਉਤਪਾਦਨ ਵੀ ਦੇਣਾ, ਖਰਚਾ ਕੋਈ ਨਹੀਂ। ਸਮਾਂ ਤੇ ਗਿਣਤੀ ਘਟਾਉਣੀ ਪੈਂਦੀ ਆ ਵੀ ਲੋੜ ਤੋਂ ਵੱਧ ਨਾ ਵੱਧ ਜਾਣ, ਤੇ ਆਪਾਂ ਉਹ ਵੱਢ ਕੇ ਇਹਨਾਂ ਨੂੰ ਸਿੱਟ ਰਹੇ ਹਾਂ, ਫਿਰ ਵੀ ਪੌਦਿਆਂ 'ਚ ਜਾਨ ਹੈ ਤੇ ਲੱਗਦਾ ਵੀ ਕੁਦਰਤ ਬਹੁਤ ਜ਼ਿਆਦਾ ਬੇਅੰਤ ਹੈ, ਜਿਹਨੂੰ ਸਮਝਣਾ ਮੁਸ਼ਕਲ ਹੀ, ਮਤਲਬ ਨਾਮੁਮਕਿਨ ਹੀ ਸਮਝੋ ਵੀ ਆਪਾਂ ਦੀ ਬਰੀਕੀਆਂ ਤੱਕ ਨਹੀਂ ਪਹੁੰਚ ਸਕਦੇ। ਪਰ ਇਹ ਜ਼ਰੂਰ ਆ ਵੀ ਕੁਦਰਤ ਦੇ ਨਾਲ ਚੱਲ ਸਕਦੇ ਹਾਂ, ਕੁਦਰਤ ਨੂੰ ਸਮਝੀਏ, ਬਚਾਈਏ, ਵਾਤਾਵਰਨ ਨੂੰ ਬਚਾਈਏ। ਤੇ ਇਹ ਵੀ ਗੱਲ ਆ ਵੀ ਜਿਹੜੇ ਇਹ ਪੌਦੇ ਨੇ, ਇਹ ਇੱਕ ਫਸਲ ਜਿੰਨਾ ਲੰਬਾ ਸਮਾਂ ਕੇਲਿਆਂ ਦੀ ਚੱਲ ਸਕਦੀ ਆ ਤੇ ਖਰਚੇ ਨਾ ਮਾਤਰ ਨੇ, ਕੋਈ ਜੇ ਕਿਸੇ ਫਲਦਾਰ ਬੂਟੇ ਤੋਂ ਫਲ ਤੋੜਨਾ ਤਾਂ ਆਪਾਂ ਨੂੰ ਬਹੁਤ ਟਾਈਮ ਲੱਗਦਾ। ਜੇ ਹੁਣ ਕੇਲਿਆਂ ਦੀ ਘਾੜ ਇੱਕ ਵਾਰੀ ਵੱਢੋ ਗੰਡਾਸੀ ਨਾਲ, ਤੁਹਾਡੇ ਕੋਲ 10-20 ਕਿੱਲੋ ਕੇਲਾ ਉਸੇ ਟਾਈਮ ਆ ਜਾਣਾ।
ਤੇ ਰੇਟ ਵੀ ਮਾਰਕੀਟ 'ਚ ਹੁਣ ਇਹਦਾ ਵਧੀਆ ਮਿਲ ਜਾਂਦਾ, 50 ਤੋਂ 60 ਰੁਪਏ, 40 ਰੁਪਏ ਬੜੇ ਆਰਾਮ ਨਾਲ ਰੇਟ ਮਿਲ ਜਾਂਦਾ। ਖਰਚਾ ਇਹਨਾਂ ਦਾ ਨਾ ਮਾਤਰ ਆ, ਸਾਂਭ ਸੰਭਾਲ ਆ ਜਿਹੜੀ ਮਾੜੀ ਮੋਟੀ ਆ। ਤੇ ਮਤਲਬ ਇਹ ਇੱਕ ਤਰ੍ਹਾਂ ਦਾ ਤੁਹਾਡੀ ਮਤਲਬ ਹਰ ਹਫਤੇ ਆਮਦਨ ਦੇਣ ਵਾਲੀ ਫਸਲ ਆ। ਕੋਈ ਵੀ ਫਸਲ ਆ, ਸਾਰਾ ਸਾਲ ਕੋਈ ਬਾਗ ਨਹੀਂ ਚੱਲ ਸਕਦਾ, ਇਹ ਸਾਰਾ ਸਾਲ ਫਰੂਟਿੰਗ ਦੇ ਸਕਦੀ ਆ। ਹੁਣ ਵੀ ਤੁਸੀਂ ਆ ਦੇਖੋ, ਭਾਵੇਂ ਹੁਣ ਨਵਾਂ ਫਰੂਟ ਨਹੀਂ ਆ ਰਿਹਾ, ਤਾਂ ਦੇਖੋ ਇਹ ਘੜਾਂ ਲੱਗੀਆਂ ਹੋਈਆਂ ਨੇ, ਇਹਨੇ ਸਾਈਜ਼ ਬਣਾ ਲੈਣਾ ਤੇ ਚੱਲੀ ਜਾਣਾ। ਮਤਲਬ ਇਹ ਸਾਰਾ ਸਾਲ ਆਪਾਂ ਨੂੰ ਆਮਦਨ ਦੇਣ ਵਾਲੀ ਫਸਲ ਹੈ। ਹੁਣ ਜਿਹੜੀ ਨਵਾਂ ਉਤਪਾਦਨ ਘੱਟ ਆ ਰਿਹਾ, ਪਰ ਜਿਹੜੇ ਪੁਰਾਣੇ ਲੱਗੇ ਹੋਏ ਨੇ ਉਸ ਤਰ੍ਹਾਂ ਲੱਗੇ ਹੋਏ ਨੇ। ਤੇ ਇਹਨਾਂ ਨੂੰ ਸਿੱਧੇ ਕਰਨ ਤੋਂ ਬਾਅਦ ਅਗਲੇ ਸਾਲ ਦੀ ਤਿਆਰੀ ਕੀਤੀ ਜਾ ਰਹੀ ਹੈ। ਜਿਹੜੇ ਆ ਪੱਤੇ ਲਟਕਦੇ ਨੇ, ਆਪਾਂ ਕੁਝ ਸਮੇਂ ਬਾਅਦ ਉਹ ਬਿਲਕੁਲ ਸਾਫ਼ ਕਰ ਦਾਂਗੇ। ਤੇ ਕੁਦਰਤੀ ਖੇਤੀ ਵਿੱਚ ਮੇਰੇ ਹਿਸਾਬ ਨਾਲ ਸਾਰਾ ਸਾਲ ਉਤਪਾਦਨ ਦੇਣ ਵਾਲੀ ਫਸਲ ਤੇ ਘੱਟ ਖਰਚੇ ਵਾਲੀ ਫਸਲ, ਵਾਤਾਵਰਨ ਨੂੰ ਸਭ ਤੋਂ ਵੱਧ ਆਕਸੀਜਨ ਦੇਣ ਵਾਲੀ, ਕਿਉਂਕਿ ਜੋ ਵਿਗਿਆਨ ਆ, ਜਿੱਡਾ ਬੜਾ ਪੱਤਾ ਉਨੀ ਵੱਧ ਆਕਸੀਜਨ ਪੈਦਾ ਕਰ ਸਕਦਾ। ਤੇ ਛੋਟੇ ਜੀਵ ਜੰਤ ਨੂੰ ਜਾਣੀ ਇੱਕ ਤਰ੍ਹਾਂ ਦਾ ਵਧੀਆ ਮਾਹੌਲ ਇੱਥੇ, ਚਿੜੀਆਂ, ਕਾਟਵਾਂ, ਜਾਣੀ ਉਹ ਜੀਵ ਵੀ ਰਹੇ ਨੇ। ਬੜਾ ਉੱਲੂ ਹੈ ਉਹ ਵੀ, ਜੇ ਹੁਣ ਆਪਾਂ ਨੂੰ ਦੇਖ ਜਾਵੇ ਤਾਂ ਮੈਂ ਤੁਹਾਨੂੰ ਦਿਖਾਉਣਾ ਵੀ ਜਿਹੜਾ ਉੱਲੂ ਦੀ ਖਾਸੀਅਤ ਕੀ ਆ। ਵੈਸੇ ਤਾਂ ਉੱਡ ਜਾਂਦੇ ਨੇ, ਔਰ ਇਹ ਉੱਲੂ ਦਾ ਘਰ ਆ ਇੱਧਰ ਨੂੰ। ਆਹ ਜਗ੍ਹਾ ਉੱਡ ਗਿਆ, ਉਹ ਪਰੇ ਭੱਜ ਗਿਆ। ਹੁਣ ਆਹ ਤੁਸੀਂ ਦੇਖੋ, ਉੱਲੂ ਤਾਂ ਭੱਜ ਗਿਆ। ਆਹ ਜਿਹੜੇ ਫੰਗ ਪਏ ਨੇ ਕੋਈ ਆਪਣੇ, ਆਹ ਜਿਹੜੇ ਫੰਗਾਂ ਤੋਂ ਤੁਸੀਂ ਅੰਦਾਜ਼ਾ ਲਾਓ, ਇਹਨੇ ਕੋਈ ਘੁੱਗੀ ਮਾਰ ਕੇ ਖਾਧੀ ਆ ਰਾਤ ਨੂੰ। ਪਰ ਇਹ ਛੋਟੇ ਜੀਵਾਂ ਨੂੰ ਖਾ ਜਾਂਦੇ ਨੇ, ਪਰ ਜਿਹੜਾ ਖੇਤੀ ਲਈ ਇਹਨਾਂ ਦਾ ਉੱਲੂ ਹੈ, ਉਹਦੀ ਜੋ, ਉੱਡ ਗਿਆ ਇੱਥੋਂ ਤਾਂ, ਉਹਦੀ ਜੋ ਖਾਸ ਗੱਲ ਆ ਉੱਲੂ ਦੀ, ਉਹ ਚੂਹਿਆਂ ਦਾ ਬਹੁਤ ਜ਼ਿਆਦਾ ਵਿਨਾਸ਼ ਕਰਦੇ ਨੇ। ਤੇ ਪਰ ਜਿਹੜੇ ਇਹ ਵੱਡੇ ਉੱਲੂ ਨੇ, ਭੂਰੇ ਜਿਹੇ ਰੰਗ ਦੇ ਹੁੰਦੇ ਨੇ, ਤੇ ਇਹ ਵੀ ਹੁਣ ਲੁਪਤ ਹੋਣ ਦੇ ਕਿਨਾਰੇ ਹੀ ਨੇ, ਕਿਉਂਕਿ ਇਹਨਾਂ ਨੂੰ ਆਪਣੇ ਬੱਚੇ ਪਾਲਣ ਲਈ ਵੱਡਾ ਰੁੱਖ ਚਾਹੀਦਾ, ਅੰਡੇ ਦੀ ਖੁੱਡ ਲੰਬੀ ਵਿੱਚ ਸੁਰ, ਮਤਲਬ ਜਗ੍ਹਾ ਖਾਲੀ ਹੋਵੇ, ਖੋਲ ਜਾ, ਉਹ 'ਚ ਆਪਣੇ ਆਂਡੇ ਦਿੰਦੇ ਨੇ। ਹੁਣ ਵੱਡੇ ਦਰਖਤ ਘਟ ਰਹੇ ਨੇ, ਤਾਂ ਉਰੇ ਰਹਿ ਤਾਂ ਰਹੇ ਨੇ, ਪਰ ਇਹ ਪ੍ਰਜਾਤੀ ਨਹੀਂ ਵਧਾ ਸਕਦੇ, ਕਿਉਂਕਿ ਆਪਣੇ ਜਿਹੜੇ ਰੁੱਖ ਨੇ ਉਹ ਐਡਾ ਕੋਈ ਹੈ ਨਹੀਂਗਾ ਜਿਹਦੇ ਵਿੱਚ ਖੋਲ ਹੋਵੇ ਤੇ ਆਪਣੀ ਪ੍ਰਜਾਤੀ ਵਧਾ ਸਕਣ। ਤੇ ਇਹ ਰੁੱਖ ਕਿਸਾਨ ਦੇ ਬੜੇ, ਜਿਹੜੇ ਜੀਵ ਸਨ ਉੱਲੂ ਇਹ ਕਿਸਾਨ ਦੇ ਬੜੇ ਮਿੱਤਰ ਸਨ ਕਿ ਉਹ ਰਾਤ ਨੂੰ ਚੂਹਿਆਂ ਦਾ ਬਹੁਤ ਜ਼ਿਆਦਾ ਵਿਨਾਸ਼ ਕਰ ਦਿੰਦੇ ਨੇ, ਪਰ ਹੁਣ ਇਹ ਛੋਟੇ ਪੰਛੀਆਂ ਨੂੰ ਵੀ ਖਾਈ ਜਾਂਦੇ ਨੇ। ਹੁਣ ਇਹਦਾ ਹੱਲ ਤਾਂ ਕੋਈ ਹੈ ਨਹੀਂਗਾ, ਪਰ ਜਿਵੇਂ ਕੁਦਰਤ ਨੂੰ ਬਚਾਵਾਂਗੇ ਤਾਂ ਕੁਦਰਤ ਆਪਣਾ ਬੈਲੈਂਸ ਸਹੀ ਰੱਖ ਸਕਦੇ। ਜੇ ਆਪਣੇ ਰੁੱਖੇ ਘਟਦੇ ਨੇ ਤਾਂ ਉਹ ਜੀਵ ਵੀ ਮਾਰੇ ਜਾਣਗੇ, ਜਿਹੜੇ ਉਰੇ ਆਪਣੇ ਦੋ ਕਿਸਮ ਦੇ ਉੱਲੂ ਰਹਿੰਦੇ ਨੇ, ਕਿਉਂਕਿ ਉਹਨਾਂ ਨੂੰ ਬੱਚੇ ਦੇਣ ਨੂੰ ਜਗ੍ਹਾ ਨਹੀਂ ਰਹਿਣੀ, ਆਂਡੇ ਨਹੀਂ ਉਹਨਾਂ ਦੇ ਨਿਕਲਣੇ, ਆਂਡਿਆਂ ਤੋਂ ਬੱਚੇ ਨਿਕਲਣੇ ਆ, ਉਹ ਰੁਕ ਜਾਣਾ ਸਰਕਲ ਤੇ ਉਹ ਲੁਪਤ ਹੋ ਜਾਣਗੇ। ਆਪਾਂ ਨੂੰ ਸਭ ਤੋਂ ਪਹਿਲਾਂ ਕੁਦਰਤ ਨੂੰ ਬਚਾਉਣਾ ਪੈਣਾ, ਫਿਰ ਕੁਦਰਤ ਆਪਾਂ ਨੂੰ ਬਚਾਊਗੀ। ਆਪਣੀ ਖੇਤੀ ਵਿੱਚ ਜਿਹੜੇ ਨੁਕਸਾਨ ਕਰਦੇ ਨੇ, ਜਿੱਕਣ ਚੂਹਾ ਬਹੁਤ ਜ਼ਿਆਦਾ ਨੁਕਸਾਨ ਕਰਦਾ, ਇਹ ਜੀਵ ਕੰਟਰੋਲ ਕਰ ਲੈਂਦੇ ਨੇ, ਤੇ ਜਦੋਂ ਇਹ ਹੋਣੇ ਨਹੀਂ ਤਾਂ ਉਹ ਜ਼ਿਆਦਾ ਫੈਲਣਗੇ, ਫਿਰ ਨੁਕਸਾਨ ਵੀ ਬੇਹਿਸਾਬਾ ਹੋਊਗਾ। ਸੋ ਬਹੁਤ ਸਾਰੇ ਪੰਛੀ, ਪਹਿਲਾਂ ਆਪਾਂ ਨੇ ਗੱਲ ਕੀਤੀ, ਮੋਰ ਵੀ ਗਿਣਤੀ ਘਟ ਰਹੀ ਹੈ ਤੇ ਉੱਲੂਆਂ ਦੀ ਵੀ ਘਟ ਰਹੀ ਆ, ਕਿਉਂਕਿ ਉਹਨਾਂ ਨੂੰ ਆਪਣੀ ਪ੍ਰਜਾਤੀ ਵਧਾਉਣ ਨੂੰ ਜਗ੍ਹਾ ਨਹੀਂ। ਫਿਰ ਵੀ ਕੁਦਰਤ ਆ, ਜਿਹੜੇ ਹਿਸਾਬ ਨਾਲ ਪਰਮਾਤਮਾ ਦਾ ਹੁਕਮ ਉੱਕਣ ਚੱਲੀ ਜਾਂਦਾ। ਸੋ ਸਾਰਿਆਂ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।